ਮਜ਼੍ਹਬੀ ਸਿੱਖ ਭਰਾਵੋ, ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਆਉਣ ਵਾਲਾ ਹੈ ਤੇ ਇੱਕ ਮੰਚ ਤੇ ਇਕੱਠੇ ਹੋ ਜਾਓ। ਜਿੰਨੇ ਵੀ ਸੰਗਠਨ ਆ, ਜਿੰਨੇ ਵੀ ਅ, ਕਿਸੇ ਤਰ੍ਹਾਂ ਦੀ ਕੋਈ ਜਥੇਬੰਦੀ ਜਾਂ ਕੋਈ ਕੁਛ ਵੀ ਇਕੱਠ ਹੈ, ਉਹਦੇ ਵਿੱਚ ਅ, ਇਸ ਵਾਰ ਇਹ ਗੱਲ ਬਿਲਕੁਲ ਨਹੀਂ ਕਰਨੀ ਵੀ ਅਸੀਂ ਕਿਹੜੀ ਪਾਰਟੀ ਦੇ ਨਾਲ ਆ। ਆ ਇਹ ਪੁੱਛੋ ਵੀ ਪਾਰਟੀ ਕਿਹੜੀ ਸਾਡੇ ਨਾਲ ਆ, ਤੇ ਜਿਹੜੀ ਪਾਰਟੀ ਸਾਡੀ ਗੱਲ ਕਰੂਗੀ, ਅਸੀਂ ਉਸ ਪਾਰਟੀ ਨੂੰ ਸਮਰਥਨ ਦਿਆਂਗੇ। ਤੇ ਗੱਲ ਜਿੱਥੇ ਆ ਕੇ ਰੁਕਦੀ ਹੈ ਵੀ ਕੋਈ ਐਸਸੀ ਨਹੀਂ, ਕੋਈ ਸ਼ਡਿਊਲ ਕਾਸਟ ਨਹੀਂ, ਸਿਰਫ ਤੇ ਸਿਰਫ ਇਸ ਵਾਰ ਜਿਹੜਾ ਮੁੱਖ ਮੰਤਰੀ ਉਹ ਮਜ਼੍ਹਬੀ ਸਿੱਖ ਹੋਣਾ ਚਾਹੀਦਾ। ਸਾਨੂੰ ਕੋਈ ਨਹੀਂ ਮਤਲਬ ਵੀ ਕਿਹੜੀ ਪਾਰਟੀ ਆ। ਤੇ ਹਰ ਇੱਕ ਅ, ਜਿੰਨੇ ਵੀ ਸਾਡੇ ਐਸਸੀ ਸਮਾਜ ਦੇ ਲੀਡਰ ਆ, ਜਿੰਨੇ ਵੀ ਸਾਡੇ ਇਹ ਫੇਸਬੁੱਕ ਆ ਜਾਂ ਕੋਈ ਇੰਸਟਾਗ੍ਰਾਮ ਜਾਂ ਕੋਈ ਵੀ ਅ, ਸਾਡਾ ਭਰਾ ਚੈਨਲ ਕਿਸੇ ਤਰ੍ਹਾਂ ਦਾ ਚਲਾਉਂਦਾ, YouTube, ਇੱਕ ਮੰਗ ਰੱਖੋ ਵੀ ਇਸ ਵਾਰ ਜਿਹੜਾ ਮੁੱਖ ਮੰਤਰੀ ਉਹ ਸਿਰਫ ਤੇ ਸਿਰਫ ਮਜ਼੍ਹਬੀ ਸਿੱਖ ਚਾਹੀਦਾ। ਖਾਸ ਕਰਕੇ ਮੈਂ ਬੇਨਤੀ ਕਰਦਾ ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੇ ਅਕਸਰ ਹੀ ਮੰਗਾਂ ਮੰਗਦੇ ਆ ਵੀ ਕਿਤੇ ਅਸੀਂ ਐਸਡੀਐਮ ਦੇ, ਕਦੇ ਇਹ ਅ, ਕਿਸੇ ਇਹ ਡੀਸੀ ਦੇ ਜਾਂ ਕਿਸੇ ਹੋ ਹੋਰ ਥਾਂ ਤੇ ਅਸੀਂ ਮੰਗ ਪੱਤਰ ਦਿੰਦੇ ਰਹਿੰਦੇ ਆ। ਕਿੰਨਾ ਚਿਰ ਅਸੀਂ ਮੰਗ ਪੱਤਰ ਦੇਈ ਜਾਵਾਂਗੇ? ਮੰਗ ਪੱਤਰ ਦੇਣ ਵਾਲੇ ਨਹੀਂ, ਮੰਗ ਪੱਤਰ ਲੈਣ ਵਾਲੇ ਬਣਨ ਵਾਲੇ ਪਾਸੇ ਆਓ। ਇਸ ਵਾਰ ਸਿਰਫ ਤੇ ਸਿਰਫ ਜਿਹੜਾ ਮੁੱਖ ਮੰਤਰੀ ਹੋਣਾ ਚਾਹੀਦਾ ਮਜ਼੍ਹਬੀ ਸਿੱਖ ਹੋਣਾ ਚਾਹੀਦਾ, ਕੋਈ ਉਪ ਮੁੱਖ ਮੰਤਰੀ ਨਹੀਂ, ਕੋਈ ਕੁਛ ਹੋਰ ਨਹੀਂ। ਉਸ ਪਾਰਟੀ ਨੂੰ ਸਾਥ, ਉਸ ਪਾਰਟੀ ਦਾ ਸਾਥ ਦਿਓ ਜਿਹੜੀ ਪਾਰਟੀ ਇਸ ਗੱਲ ਤੇ ਅ, ਪੂਰੀ ਉਤਰਦੀ ਆ, ਜਿਹੜੀ ਪਾਰਟੀ ਇਹ ਕਹਿੰਦੀ ਵੀ ਇਸ ਵਾਰ ਜਿਹੜਾ ਅ, ਆਪਣਾ ਮੁੱਖ ਮੰਤਰੀ ਹੋਊਗਾ ਮਜ਼੍ਹਬੀ ਸਿੱਖ ਹੋਊਗਾ। ਕਿਸੇ ਤਰ੍ਹਾਂ ਦੀ ਭਾਵੁਕਤਾ 'ਚ ਨਹੀਂ ਆਉਣਾ, ਕਿਸੇ ਤਰ੍ਹਾਂ ਦੇ ਕਿਸੇ ਲਾਲਚ 'ਚ ਨਹੀਂ ਆਉਣਾ। ਜਿਹੜਾ ਸਾਡੀ ਗੱਲ ਕਰੂਗਾ ਉਸ ਦੀ ਗੱਲ ਸੁਣੋ, ਨਹੀਂ ਤਾਂ ਉਸ ਤੋਂ ਬਿਨਾਂ ਕੁਛ ਨਹੀਂ। ਕਿਉਂਕਿ ਆਉਣ ਵਾਲਾ ਸਮਾਂ ਆਪਾਂ ਅ, ਮੰਗ ਪੱਤਰਾਂ ਤੇ ਹੀ ਨਹੀਂ ਬਿਤਾਉਣਾ। ਸਾਡੇ ਵੀ ਬੱਚਿਆਂ ਦਾ ਭਵਿੱਖ ਆ, ਸਾਡੇ ਵੀ ਬਹੁਤ ਕੁਛ ਚਾਅ ਏ, ਸਾਡੇ ਵੀ ਅਰਮਾਨ ਆ। ਅਸੀਂ ਕੀ ਸਾਡਾ ਜਿਹੜਾ ਮਜ਼ਦੂਰ ਦਾ ਪੁੱਤ ਹਮੇਸ਼ਾ ਮਜ਼ਦੂਰ ਹੀ ਰਹੂਗਾ? ਕੀ ਸਾਡੇ ਜਿਹੜੇ ਇਹ ਬੱਚੇ ਆ ਉਹ ਸਦਾ ਹੀ ਅ, ਦਿਹਾੜੀਆਂ ਕਰਕੇ ਹੀ ਪੜ੍ਹਨਗੇ, ਦਿਹਾੜੀਆਂ ਕਰਨ ਤੋਂ ਬਾਅਦ ਦੇ ਵਿੱਚ ਗ੍ਰੈਜੂਏਸ਼ਨ ਕਰਕੇ ਝੋਨੇ ਹੀ ਲਾਉਣਗੇ? ਕੀ ਸਾਡੇ ਇਹ ਬੱਚਿਆਂ ਦਾ ਭਵਿੱਖ ਕਿਸੇ ਦੇ ਭਵ- ਅ, ਹੱਥਾਂ ਦੇ ਵਿੱਚ ਹੀ ਰਹੂਗਾ? ਬਿਲਕੁਲ ਨਹੀਂ। ਇਹਨਾਂ ਚੀਜ਼ਾਂ ਤੇ ਵਿਚਾਰ ਦਿਓ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਉਹ ਰੰਗ ਬਦਲਨੇ ਆ। ਆਪਣੀ ਕਿੰਨੀ ਸੰਖਿਆ, ਇੰਨੀ ਸੰਖਿਆ ਭਾਰੀ ਹੋਣ ਦੇ ਬਾਵਜੂਦ ਅਸੀਂ ਆਪਦਾ ਰਾਜ ਨਹੀਂ ਸਥਾਪਿਤ ਕਰ ਸਕਦੇ, ਅਸੀਂ ਆਪਦਾ ਮੁੱਖ ਮੰਤਰੀ ਨਹੀਂ ਬਣ ਸਕਦੇ, ਤਾਂ ਫਿਰ ਸਾਡੀ ਜ਼ਿੰਦਗੀ ਕਿਸ ਕੰਮ ਦੀ? ਵੀਰੋ, ਇੱਕ ਮੰਚ ਤੇ ਇਕੱਠੇ ਹੋਵੋ। ਇਸ ਵਾਰ ਕਿਸੇ ਪਾਰਟੀ ਦਾ ਓਨਾ ਚਿਰ ਸਾਥ ਨਾ ਦਿਓ ਜਿੰਨਾ ਚਿਰ ਉਹ ਇਹ ਗੱਲ ਨਹੀਂ ਡਿਕਲੇਅਰ ਕਰਦੀ ਵੀ ਕੌਣ ਸਾਡਾ ਮੁੱਖ ਮੰਤਰੀ ਹੋਊਗਾ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।